ਕੀ ਡਿਮਾਂਡ ਹੈ?
ਸਵਾ ਛੇ ਜੀ।
ਸਵਾ ਛੇ ਲੱਖ ਹੈ। ਪੂਰੇ ਛੇ ਦਾ ਤੂੰ ਕਹਿਣਾ ਦਵਾਂਗੇ ਹੈ, ਪੰਜ ਹਜ਼ਾਰ ਹੋਰ ਘਟੇਗਾ।
ਹਾਂ ਹਾਂ, ਹੋਰ ਕਰ ਦਾਂਗੇ।
ਜੇ ਮੈਂ ਕਹਾਂ ਵੀ ਪੰਜ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਬਣ ਜੂ?
ਪੰਜ ਅੱਸੀ ਘੱਟ ਹੋਊ।
ਘੱਟ ਨਹੀਂ, ਬਹੁਤ ਆ, ਮਾਰਕੀਟ ਤੇ ਇੰਨੀ ਆ।
ਹਾਂ, ਚੱਲ ਚੱਲ ਦੇ ਦੇ।
ਲੈ ਮਿੱਤਰੋ, ਪੰਜ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਆ ਟਰੈਕਟਰ ਦਵਾਵਾਂਗੇ। ਨੰਬਰ ਇਹਦਾ ਵੀ ਪੰਜਾਬ ਆ।
ਪੰਜਾਹ ਪੰਜਾਹ ਬਠਿੰਡੇ ਦਾ ਨੰਬਰ ਹੈ।
ਇੰਜਨ ਗੇਅਰ ਦਾ ਕਿਵੇਂ ਇਹ?
ਵਧੀਆ ਚਲਾਈ ਦਾ ਤਾਂ।
ਕਿੰਨੇ ਚ ਦਈਏ ਫਿਰ ਆਪਾਂ ਇਹਨੂੰ?
ਇਹਦੇ ਨਾਲ ਦੋ ਵੀਹ ਦਾ।
ਦੋ ਲੱਖ ਵੀਹ ਹਜ਼ਾਰ ਦਾ।
ਹੂੰ, ਕਰ ਦਾਂਗੇ ਮਾਨਤਾਨੇ ਚੋਂ ਵੀ।
ਥੋੜਾ ਜਿਹਾ ਹੋਰ ਜਾਇਜ਼ ਜੇ ਕਰ ਲੈ ਇਹਦਾ। ਕਿੰਨਾ ਕੁ ਕਰ ਦੇਗਾ?
ਪੰਜ ਹਜ਼ਾਰ ਹੋਰ ਕਰ ਦਾਂਗੇ।
ਪੰਜ ਨਾਲ ਗੱਲ ਨਹੀਂ ਬਣਨੀ, ਵੱਡੇ ਡਿਸਕਾਊਂਟ ਕਰਿਆ ਕਰ।
ਨਹੀਂ, ਵੱਡੇ ਹੀ ਨੇ, ਇਹਦਾ ਰੇਟ ਹੀ ਕੀ ਆ, ਟਾਇਰ ਟੂਰ ਵੀ ਨਵੇਂ ਨੇ ਜਮਾ।
ਹੈਂ, ਕਹਿੰਦਾ ਉਹ ਊਠਾਂ ਵਾਲਿਆਂ ਨਾਲ ਲਾ ਕੇ ਯਾਰੀ, ਦਰਵਾਜ਼ੇ ਨਹੀਂ ਨੀਵੇਂ ਰੱਖੀ ਦੇ, ਉਹ ਕੰਮ ਕਰਿਆ ਕਰ।
ਹਾਂ,
ਜੇ ਸਾਨੂੰ ਬੁਲਾਉਣਾ ਹੁੰਦਾ ਡਿਸਕਾਊਂਟ ਵੱਡੇ ਦਿਆ ਕਰ।
ਨਹੀਂ ਨਹੀਂ, ਖੁੱਲਿਆ ਨਹੀਂ ਟਰੈਕਟਰ ਦੇ, ਖੁੱਲਿਆ ਖਾਲਿਆ ਨਹੀਂ, ਸੀਲਡ ਆ ਟਰੈਕਟਰ ਸਾਰਾ।
ਅੱਛਾ, ਥੋੜਾ ਜਿਹਾ ਹੋਰ ਆ ਜਾ ਘੱਟ, ਦੋ ਤੋਂ ਹੇਠਾਂ ਆ ਜਾਏਗਾ।
ਕਰ ਦਾਂਗੇ ਮਾਨਤਾਨ, ਮੈਂ ਕਿਹਾ ਵੀ ਸੱਸ ਰਿਹਾ। ਨਹੀਂ, ਥੱਲੇ ਨਹੀਂ ਆਉਣਾ ਬੱਟੀ।
ਹੈਂ, ਆਉਂਦਾ ਨਹੀਂ ਦੋ ਤੋਂ ਹੇਠਾਂ।
ਨਾ ਨਾ ਨਾ,
ਟਾਇਰ ਪੂਰ ਦਾ ਧਰਮੇ ਜਮੀ ਨਵਾਂ ਟਰੈਕਟਰ ਪਿਆ ਓਏ।
ਜਮਾ ਨਵਾਂ ਟਰੈਕਟਰ ਆ।
ਆਹ ਨਿਪਲਾਂ ਨੁਪਲਾਂ ਦੇ ਘਰ ਚੈੱਕ ਨਾ,
ਪਿੱਛੋਂ ਪਿੱਛੋਂ ਦਿਖਾ, ਜਮੀ ਨਵਾਂ ਟਰੈਕਟਰ।
ਪੱਠੀ ਚੈੱਕ ਕਰਵਾ ਦੇ, ਜਮੀ ਕੋਕਾ ਪੀਸ ਟਰੈਕਟਰ ਹੈ ਯਾਰ ਇਹਦਾ।
ਹੂੰ,
ਸਰਕਾਰੀ ਪਲੇਟਾਂ ਵੀ ਲੱਗੀਆਂ ਪਈਆਂ ਨੇ। ਲੈ ਮੈਂ ਤਾਂ ਕਹਿਣਾ ਭਈ ਜੇ ਕੋਈ ਸੱਜਣ ਆਇਆ ਸੋਚਦਾ ਵੀ ਨਵਾਂ ਕਢਾ ਕੇ ਲਿਆਉਣਾ, ਆਹ ਲੈ ਕੇ ਜਾਵੇ ਯਾਰ।
ਫਸਟ ਕੁਆਲਿਟੀ ਦਾ। ਹੂੰ
ਘੋੜਾ ਬੰਪਰ ਵੀ ਲੱਗਿਆ ਹੋਇਆ।
ਹੂੰ, ਟਾਇਰ ਵੀ ਮੂਹਰਲੇ ਦੂਜੇ ਪਏ ਨੇ, ਰਿੰਬ ਵੀ ਦੂਜੇ ਪਏ ਹੋਏ ਨੇ।
ਹਾਂ ਦੇਖ, ਰਿਮ ਵੀ ਦੂਜੇ ਪਾਏ ਹੋਏ ਨੇ, ਘੈਂਟ ਜਹਾਜੀ ਟਾਇਰ ਪਾਏ ਹੋਏ ਨੇ।
ਤੇਰਾਂ ਮਾਡਲ ਹੈ। ਹੂੰ, ਤੇਰਾਂ ਮਾਡਲ ਆ, ਡਬਲ ਪੰਪ ਹੈ।
ਡਬਲ ਪੰਪ ਆ, ਪਾਵਰ ਸਟੀਅਰਿੰਗ, ਦੋ ਹਜ਼ਾਰ ਤੇਰਾਂ ਮਾਡਲ ਆ, ਬੇਟ ਬੂਟੇ ਤੇ ਲੱਗੇ ਹੋਏ ਨੇ।
ਹਾਂ, ਤੇਰਾਂ ਮਾਡਲ ਆ, ਦੂਜੇ ਲੱਗੇ ਤਾਂ ਫਾਈਬਰ ਜੀ ਨੇ।
ਹਾਂ, ਤੇ ਚੱਲ ਲੱਗਦੇ ਤਾਂ ਸੋਹਣੇ ਆ ਨਾ।
ਹਾਂ,
ਤੇ ਆਹ ਦੇਖ, ਮਗਰਾਡਾਂ ਦੇ ਉੱਪਰ ਹੱਥ ਪਾਉਣ ਵਾਲੇ ਹੈਂਡਓਵਰ ਕਿੰਨੇ ਸੋਹਣੇ ਲੱਗੇ ਹੋਏ ਆ।
ਵਧੀਆ ਜਚਾਇਆ ਵਾ।
ਕਨੋਪੀ ਵੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ, ਸੀਸੇ ਲੱਗੇ ਹੋਏ ਨੇ, ਸਾਈਡ ਕ੍ਰਾਸ ਘੈਂਟ। ਕਿੰਨੇ ਦਾ ਦੇ ਦਈਏ ਫਿਰ ਆਪਾਂ?
ਰੇਟ ਦੇ ਦਾਂਗੇ ਪੂਰੇ ਚਾਰ ਲੱਖ ਦਾ।
ਤੇਰਾਂ ਮਾਡਲ ਪੂਰੇ ਚਾਰ ਲੱਖ ਦਾ।
ਹਾਂ, ਡਿਸਕਾਊਂਟ ਕਰਦੇ ਦਸ ਹਜ਼ਾਰ, ਨੱਬੇ ਦਾ ਦੇ ਦਾਂਗੇ।
ਡਿਸਕਾਊਂਟ ਕਰ ਫਿਰ ਇਹਦੇ ਵਿੱਚੋਂ। ਦਸ ਹਜ਼ਾਰ ਨਾਲ ਗੱਲ ਨਹੀਂ ਬਣਨੀ, ਵੱਧ ਕਰ।
ਹਾਂ, ਬਾਕੀ ਤੂੰ ਕਰੇਗਾ ਕੁਛ, ਮੈਂ ਮੇਰੇ ਕਹੇ ਤੇ ਖੜੇਗਾ ਹਜੇ, ਬਾਕੀ ਤੈਂ ਕਰਨਾ ਹਜੇ ਤਾਂ।
ਹੈਂ, ਪੌਣੇ ਦਾ ਕਰਵਾ ਦਈਏ। ਲਓ ਵੀ ਮਿੱਤਰੋ, ਅੱਜ ਫਰਵਾਹੀ ਪਹੁੰਚ ਗਏ ਬਾਈ ਗੁਰਲਾਲ ਦੇ ਸ਼ੋਰੂਮ ਤੇ। ਆ ਜਿੰਨੇ ਵੀ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਸਾਰੇ ਤੁਹਾਡੇ ਘਰਾਂ ਦੇ ਵਿੱਚ ਪਹੁੰਚਾਉਣੇ ਆ ਵਾਜਬ ਰੇਟਾਂ ਦੇ ਵਿੱਚ। ਇਹ ਨਾ ਕਦੇ ਸਮਝ ਲਿਓ ਵੀ ਪਤਾ ਨਹੀਂ ਕਣਕਾਂ ਪੱਕ ਗਈਆਂ, ਰੇਟ ਬਾਈ ਨੇ ਮਹਿੰਗਾ ਕਰਤਾ ਹੋਊ। ਅੱਜ ਰੇਟ ਤੁਹਾਡੀ ਮਰਜ਼ੀ ਦੇ ਹੋਣਗੇ। ਗੁਰਲਾਲ ਜਿਹੜਾ ਕੁਝ ਮਰਜ਼ੀ ਕਹੀ ਜਾਵੇ, ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਗੁਰਲਾਲ ਦਿਖਾ ਦਈਏ ਤੁਹਾਨੂੰ ਕਿਹੜਾ ਬਾਈ। ਸਤਿ ਸ੍ਰੀ ਅਕਾਲ, ਕੀ ਹਾਲ ਗੁਰਲਾਲ?
ਕੀ ਹਾਲ ਆ ਬਈ ਭੱਟੀ? ਵਧੀਆ ਵਧੀਆ।
ਮਿੱਤਰੋ, ਇਹ ਬਾਈ ਆ ਗੁਰਲਾਲ, ਪਿੰਡ ਬਾਈ ਦਾ ਹੈਗਾ ਫਰਵਾਹੀ, ਬੰਦਾ ਵੀ ਨਿਰੀ ਤਬਾਹੀ ਹੈ।
ਹਾਂਜੀ,
ਤੇ ਆਪਾਂ ਬਾਈ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ?
ਸੱਤ ਟਰੈਕਟਰ ਆ ਭੱਟੀ।
ਸੱਤ ਟਰੈਕਟਰ ਨੇ।
ਹਾਂਜੀ,
ਕਿਹੜੇ ਕਿਹੜੇ ਨੇ? ਇੱਕ ਤਾਂ ਖੜਾ ਅੱਠ ਸੌ ਪਚਵੰਜਾ, ਆਹ ਸਟੈਂਡਰਡ ਖੜਾ, ਆਹ ਤਰੇਹਠ ਖੜਾ, ਉਹ ਅੱਠ ਸੌ ਪਚਵੰਜਾ ਖੜਾ, ਉਧਰ ਮੇਰਾ ਖੜਾ, ਦੋ ਦੋ ਤਿੰਨ ਇੱਧਰ ਖੜੇ ਨੇ।
ਹਾਂ, ਸਟੈਂਡਰਡ ਖੜਾ, ਤਰੇਹਠ ਖੜਾ ਹੈ, ਦੋ ਸੌ ਪਝੱਤਰ, ਇੱਕ ਤੇਈ ਮਾਡਲ ਅੱਠ ਸੌ ਪਚਵੰਜਾ ਬਾਹਰ, ਇੱਕ ਫਾਰਮ ਸੱਠ ਖੜਾ।
ਸ਼ੁਰੂਆਤ ਕਿਹੜੇ ਤੋਂ ਕਰ ਦਈਏ?
ਤਰੇਹਠ ਤੋਂ ਹੀ ਕਰਦੇ।
ਇੱਥੋਂ ਹੀ ਚੱਲ, ਇੱਥੇ ਖੜੇ ਆ, ਉਰੇ ਹੀ ਕਰਦੇ ਆ।
ਹਾਂ,
ਬਾਈ ਦੱਸੀ ਕਰਾਂ ਕੀ ਗੱਲਬਾਤ ਆ। ਇਹ ਦੋ ਹਜ਼ਾਰ ਉੱਨੀ ਮਾਡਲ, ਸਾਰਾ ਸੀਲਡ ਹੈ, ਨੰਬਰ ਪੰਜਾਬ ਦਾ।
ਉੱਨੀ ਮਾਡਲ ਹੈ ਭੱਟੀ, ਹੈਗਾ ਸੀਲਡ ਸਾਰਾ ਟਰੈਕਟਰ, ਖੁੱਲਿਆ ਨਹੀਂ। ਪੰਜਾਬ ਦਾ ਸੰਗਰੂਰ ਦਾ ਨੰਬਰ, ਨਾਲ ਦੇ ਟਾਇਰ ਚਾਰੇ ਨਾਲ ਦੇ ਆ।
ਅਸਾਂ ਚਾਰੇ ਟਾਇਰ ਨਾਲ ਦੇ ਨੇ। ਚੱਲ ਕਿੰਨਾ ਕੁ ਗਿਆ ਹੋਊ?
ਚੱਲਿਆ ਇਹ ਮਤਲਬ ਚੌਦਾਂ ਸੌ ਘੰਟਾ ਚੱਲਿਆ।
ਲੈ ਮਿੱਤਰੋ, ਚੌਦਾਂ ਸੌ ਘੰਟਾ ਚੱਲਿਆ।
ਹੂੰ,
ਧਰਮੇ ਮਗਰਾਡਾਂ ਦਾ ਵਿੱਚੋਂ ਚੈੱਕ ਕਰਵਾ ਦੇ, ਰਿਮਾਂ ਦਾ ਚੈੱਕ ਕਰਵਾ ਦੇ।
ਆ ਨਿਕਲ ਨੁਕਲ ਦੇਖ ਲੈ ਰਿੰਬਾ ਦਾ, ਨਿਕਲ ਨੁਕਲ ਉਵੇਂ ਪਿਆ ਰਿੰਬਾਂ ਦਾ ਇਹ।
ਹਾਂ, ਹਲੇ ਨਟਾਂ ਨੂੰ ਜਿਵੇਂ ਕਹਿੰਦੇ ਨੇ ਚਾਬੀ ਵੀ ਨਹੀਂ ਲੱਗੀ ਹੋਈ।
ਆ ਲੈਂਕਾਂ ਦਿਖਾ ਦੇ ਪਿੱਛੋਂ, ਲੈਂਕਾਂ ਲੂੰਕਾਂ ਸਾਫ ਆ ਪੂਰਾ।
ਹਾਂ, ਇਧਰੋਂ ਵੀ ਕਰਵਾ ਦੇ ਚੈੱਕ, ਹੁੱਕ ਹੱਕ ਦਿਖਾ ਲੈ, ਸਾਰਾ ਪੂਰਾ ਘੈਂਟ ਟਰੈਕਟਰ ਆ।
ਹਾਂ, ਵਧੀਆ ਟਰੈਕਟਰ ਆ ਸਾਰਾ ਹੀ। ਆ ਲੈ, ਲੈਂਕ ਦੀ ਤੋੜ ਭੰਨ ਨਹੀਂ ਕਿਤੋਂ ਵੀ ਕੋਈ।
ਹੂੰ ਲੈ ਮਗਰਾੜ ਮਗਰੂੜ ਵੀ ਟੇਪ ਕੀਤੀ ਹੋਈ, ਛਤਰੀ ਬਿਲਕੁਲ ਨਵੀਂ ਆ।
ਹਾਂ ਹਾਂ, ਵਧੀਆ ਟਰੈਕਟਰ ਆ,
ਧਰਮੇ ਕੰਡੀਸ਼ਨ ਦਾ ਵੀ ਬਹੁਤ ਘੈਂਟ ਆ।
ਫਸਟ ਕੁਆਲਿਟੀ ਦਾ।
ਹਾਂ, ਇਹ ਮਾਡਲ ਦੱਸਿਆ ਸੀ ਬਾਈ ਦੋ ਹਜ਼ਾਰ ਦੋ ਹਜ਼ਾਰ ਉੱਨੀ ਮਾਡਲ ਹੈ।
ਉੱਨੀ ਉੱਨੀ, ਦੋ ਹਜ਼ਾਰ ਉੱਨੀ। ਹੂੰ, ਹਾਂਜੀ ਹਾਂ,
ਤੇ ਟੈਂਕੀ ਵਾਲੇ ਦੇ ਬੰਪਰ ਵੀ ਲੱਗਿਆ ਹੋਇਆ ਹਨਾ।
ਕੀ ਡਿਮਾਂਡ ਆ ਬਾਈ?
ਡਿਮਾਂਡ ਤਾਂ ਸਵਾ ਛੇ ਹੈ ਜੀ ਇਹਦੀ, ਦੇ ਦਾਂਗੇ ਛੇ ਲੱਖ ਦਾ ਪੂਰੇ ਛੇ ਦਾ।
ਸਵਾ ਛੇ ਲੱਖ ਪੂਰੇ ਛੇ ਦਾ। ਹਿਸਾਬ ਜੇ ਚ ਆ ਜਾ ਥੋੜਾ ਜਿਹਾ ਹੋਰ।
ਹੋਰ ਕਰ ਦਾਂਗੇ ਮਾਨਦਾਨ, ਪੰਜ ਹਜ਼ਾਰ ਹੋਰ ਕਰ ਦਾਂਗੇ।
ਕਿੰਨਾ ਕੁ ਕਰੇਗਾ? ਪੰਜ ਨਾਲ ਗੱਲ ਨਹੀਂ ਬਣਨੀ, ਵੱਡਾ ਟਰੈਕਟਰ ਹੈ, ਥ੍ਰੀ ਸਪੀਡ ਹੈ।
ਇਹ ਥ੍ਰੀ ਸਪੀਡ ਰੇਟ ਆ ਗਿਆ ਬੱਟੀ, ਰੇਟ ਵੀ ਅੱਠ ਸੌ ਪਚਵੰਜਾ ਵਾਲੀ ਹੈ ਰੇਟ ਵੀ।
ਓਕੇ, ਤੇ ਦੁਬਾਰੇ ਦੱਸ ਇੱਕ ਵਾਰੀ ਕੀ ਡਿਮਾਂਡ ਹੈ?
ਹੂੰ ਸਵਾ ਛੇ ਜੀ।
ਸਵਾ ਛੇ ਲੱਖ ਹੈ, ਪੂਰੇ ਛੇ ਦਾ ਤੂੰ ਕਹਿਣਾ ਦਵਾਂਗੇ ਹੈ, ਪੰਜ ਹਜ਼ਾਰ ਹੋਰ ਘਟੇਗਾ।
ਹਾਂ ਹਾਂ ਹੋਰ ਕਰ ਦਾਂਗੇ,
ਜੇ ਮੈਂ ਕਹਾਂ ਵੀ ਪੰਜ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਬਣ ਜੂ,
ਪੰਜ ਅੱਸੀ ਘੱਟ ਹੋਊ।
ਘੱਟ ਨਹੀਂ, ਬਹੁਤ ਆ, ਮਾਰਕੀਟ ਤੇ ਇੰਨੀ ਆ।
ਹਾਂ ਚੱਲ ਚੱਲ ਦੇ ਦੇ।
ਲੈ ਮਿੱਤਰੋ, ਪੰਜ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਆ ਟਰੈਕਟਰ ਦਵਾਵਾਂਗੇ, ਨਿਸ਼ਾਨੇ ਠੋਕ ਠੋਕ ਕੇ ਲਾਉਣੇ ਆ। ਤੇ ਬਈ ਆ ਵੀ ਦੱਸ ਦੇ ਕਰਾਂ, ਦੋ ਸੌ ਪਝੱਤਰ ਜਿਹੜਾ ਮਹਿੰਦਰਾ ਖੜਾ, ਦੋ ਹਜ਼ਾਰ ਮਾਡਲ ਹੈ।
ਇਹ ਦੋ ਹਜ਼ਾਰ ਮਾਡਲ ਹੈ।
ਧਰਮੇ ਟਾਇਰ ਮਗਰਲੇ ਜਮਾਂ ਹੀ ਨਵੇਂ ਨੇ ਓਏ,
ਹਾਂ, ਮਗਰ ਤਾਂ ਚੱਲੇ ਹੀ ਨਹੀਂ ਪਵਾ ਕੇ ਤਾਂ।
ਜਮਾਂ ਹੀ ਨਹੀਂ ਚੱਲੇ ਹੋਏ ਹਨਾ। ਤੇ ਕੰਡੀਸ਼ਨ ਵੀ ਦਿਖਾ ਦੇ,
ਬਾ ਬਾਕੀ ਸਾਰਾ ਰੇਨਾ ਟੈਂਕੀ ਦੇ ਉੱਤੇ ਭਾਰ ਵੱਜੀ ਵੀ ਹੈ ਬਸ ਟੈਂਕੀ।
ਇੱਥੇ ਫੁਹਾਰਾ ਵੱਜਿਆ ਹੋਇਆ, ਬਾਕੀ ਸਾਰਾ ਓਰੀਜਨਲ ਹੈ, ਮਗਰਾਡਾਂ ਦਾ ਵੀ, ਸ਼ੋਅ ਦਾ ਵੀ।
ਹਾਂ, ਸਾਰਾ ਰੇਨਾ ਬਾਡੀ ਬੋਡੀ। ਹਾਂ, ਇੱਕ ਮਗਰਾਟ ਹੋਇਆ ਵਾ ਇਧਰੋਂ ਇੱਕ ਸਾਈਡ।
ਅੱਛਾ, ਉਧਰਲੇ ਪਾਸੇ ਇੱਕ ਥੋੜਾ ਮਗਰਾੜ ਹੋਇਆ ਹੋਇਆ। ਓਕੇ, ਟਾਇਰਾਂ ਦੀ ਕੰਡੀਸ਼ਨ ਅੱਗੇ ਵੀ ਚੰਗੀ ਆ ਬਈ।
ਹਾਂ, ਬਾਕੀ ਰੇਨ ਵਾਲਾ ਸਾਰਾ ਬਾਡੀ ਬੋਡੀ ਨਾਲ ਦਾ। ਹਾਂ, ਚਲਾਈ ਤਾਂ ਵਧੀਆ।
ਚੱਲ ਚਲਾਵੇ ਦਾ ਕਿਵੇਂ ਆ ਇਹ? ਪੂਰਾ ਓਕੇ ਆ।
ਹਾਂ,
ਨੰਬਰ ਇਹਦਾ ਵੀ ਪੰਜਾਬ ਆ।
ਪੰਜਾਹ ਪੰਜਾਹ ਬਠਿੰਡੇ ਦਾ ਨੰਬਰ ਹੈ।
ਇੰਜਨ ਗੇਅਰ ਦਾ ਕਿਵੇਂ ਇਹ?
ਵਧੀਆ ਚਲਾਈ ਦਾ ਤਾਂ।
ਕਿੰਨੇ ਚ ਦਈਏ ਫਿਰ ਆਪਾਂ ਇਹਨੂੰ?
ਇਹਦੇ ਨਾਲ ਦੋ ਵੀਹ ਦਾ।
ਦੋ ਲੱਖ ਵੀਹ ਹਜ਼ਾਰ ਦਾ।
ਹੂੰ ਕਰ ਦਾਂਗੇ ਮਾਨਦਾਨੇ ਚੋਂ ਵੀ, ਪੰਜ ਹਜ਼ਾਰ ਹੋਰ ਕਰ ਦਾਂਗੇ।
ਥੋੜਾ ਜਿਹਾ ਹੋਰ ਜਾਇਜ਼ ਜੇ ਕਰ ਲੈ ਇਹਦਾ, ਕਿੰਨਾ ਕੁ ਕਰ ਦੇਗਾ? ਪੰਜ ਨਾਲ ਗੱਲ ਨਹੀਂ ਬਣਨੀ, ਵੱਡੇ ਡਿਸਕਾਊਂਟ ਕਰਿਆ ਕਰ।
ਨਹੀਂ, ਵੱਡੇ ਹੀ ਨੇ, ਇਹਦਾ ਰੇਟ ਹੀ ਕੀ ਆ, ਟਾਇਰ ਟੂਰ ਵੀ ਨਵੇਂ ਨੇ ਜਮਾ।
ਹੈਂ, ਕਹਿੰਦਾ ਉਹ ਉੱਠਾਂ ਵਾਲਿਆਂ ਨਾਲ ਲਾ ਕੇ ਯਾਰੀ, ਦਰਵਾਜ਼ੇ ਨਹੀਂ ਨੀਵੇਂ ਰੱਖੀ ਦੇ, ਉਹ ਕੰਮ ਕਰਿਆ ਕਰ।
ਹਾਂ,
ਜੇ ਸਾਨੂੰ ਬੁਲਾਉਣਾ ਹੁੰਦਾ ਡਿਸਕਾਊਂਟ ਵੱਡੇ ਦਿਆ ਕਰ।
ਨਹੀਂ ਨਹੀਂ, ਖੁੱਲਿਆ ਨਹੀਂ ਟਰੈਕਟਰ ਦੇ, ਖੁੱਲਿਆ ਖਾਲਿਆ ਨਹੀਂ, ਸੀਲਡ ਆ ਟਰੈਕਟਰ ਸਾਰਾ।
ਅੱਛਾ, ਕਿੰਨੇ ਦਾ ਦੇ ਦਈਏ ਦੱਸੀ ਥੋੜਾ ਜਿਹਾ?
ਬਸ ਦੋ ਪੰਦਰਾਂ ਦੇ ਦੇ।
ਦੋ ਪੰਦਰਾਂ ਦਾ ਹੈ।
ਹੂੰ
ਨਹੀਂ ਯਾਰ, ਥੋੜਾ ਜਿਹਾ ਹੋਰ ਆ ਜਾ ਘੱਟ, ਦੋ ਤੋਂ ਹੇਠਾਂ ਆ ਜਾਏਗਾ?
ਕਰ ਦਾਂਗੇ ਮਾਨਤਾਨ, ਮੈਂ ਕਿਹਾ ਵੀ ਸੱਸ ਰਿਹਾ ਨਹੀਂ, ਥੱਲੇ ਨਹੀਂ ਆਉਣਾ ਬੱਟੀ।
ਹੈ, ਆਉਂਦਾ ਨਹੀਂ ਦੋ ਤੋਂ ਹੇਠਾਂ?
ਨਾ ਨਾ ਨਾ,
ਲੈ ਫਿਰ ਦੋ ਲੱਖ ਦਸ ਹਜ਼ਾਰ ਦਾ ਕਰਵਾ ਦਈਏ।
ਚੱਲ ਦੱਸਦਾ ਦੇ।
ਲੈ ਮਿੱਤਰੋ, ਦੋ ਲੱਖ ਦਸ ਹਜ਼ਾਰ ਦੇ ਵਿੱਚ ਚੱਕ ਲਓ ਯਾਰ, ਹਨਾ ਬਈ। ਜਿਹੜਾ ਆਹ ਖੜਾ ਹੁਣ ਇਧਰਲੇ ਪਾਸੇ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ ਹੈ, ਰਿਵਰਸ ਪੀਟੀਓ ਤੇ ਕਿਰਲੋਸਕਰ ਇੰਜਨ ਚ ਹੋਊਗਾ ਨਾ ਇਹ, ਟੇਢੇ ਹਿੱਸੇ ਵਾਲਾ।
ਇਹ ਦਸ ਮਾਡਲ ਹੈ, ਰਿਵਰਸ ਵੀਡੀਓ ਹੈ। ਹੂੰ ਹਾਂਜੀ ਹਾਂ, ਕਿਰਲੋਸਕਰ ਇੰਜਨ। ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਲਵਾਇਆ ਹੋਇਆ ਬੰਦੇ।
ਓਕੇ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ
ਧਰਮੇ ਚੌਕੜਾ ਟਾਇਰਾਂ ਤੇ ਇਹਦਾ ਵੀ ਨਵਿਆਂ ਵਰਗਾ ਹੀ ਆ।
ਹਾਂ, ਹੈਗੇ ਪਝੱਤਰ ਅੱਸੀ ਪੈਸੇ ਰਹਿ ਗਏ ਨੇ।
ਹਾਂ, ਅੱਸੀ ਪਚਾਸੀ ਪੈਸੇ ਟਾਇਰ ਪਏ ਆ।
ਹੂੰ ਵਧੀਆ ਟਰੈਕਟਰ ਸਾਰੇ।
ਪਿੱਛੋਂ ਸਾਰੀ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ।
ਆਹ ਮਗਰਾਟ ਤਾਂ ਹੋਏ ਹੈਗੇ ਮਾੜੇ ਮਾੜੇ, ਆਹ ਸਾਈਡਾਂ ਹੋਈਆਂ ਨੇ, ਪਿੱਲਰ ਜੇ ਗਲ ਜਾਂਦੇ ਤਾਂ ਇਹਦੇ।
ਹਾਂ, ਸ਼ਟ ਓਕੇ ਠੀਕ ਹੈ, ਜੋ ਹੋਇਆ ਤੂੰ ਸਾਹਮਣੇ ਵੀ ਹੈ।
ਹਾਂ, ਬਾਕੀ ਰੇਨ ਨਾਲ ਸਾਰਾ ਪੂਰਾ ਵਧੀਆ।
ਉਦਾਂ ਅੰਦਰੋਂ ਕਿਵੇਂ ਆ ਇਹ? ਚੱਲ ਚਲਾਵੇ ਤਾਂ ਕਿਵੇਂ ਆ? ਪੂਰਾ ਓਕੇ ਆ। ਕਿੰਨੇ ਦਾ ਦੇ ਦਈਏ ਫਿਰ?
ਇਹਦਾ ਤਿੰਨ ਪੈਂਹਠ ਦਾ।
ਤਿੰਨ ਲੱਖ ਤੇ ਪੈਂਹਠ ਹਜ਼ਾਰ।
ਇਧਰੋਂ ਵੀ ਦਿਖਾ ਦੇ ਪਰ ਮੈਂ ਪੱਟੀ ਪੁੱਟੀ ਨੂੰ ਸੇਕਾ ਨਹੀਂ ਜਾਵੇ ਜੀ।
ਮੌਕੇ ਤੇ ਕਿੰਨੇ ਦਾ ਬਣੂ ਬਈ? ਹੂੰ
ਮੌਕੇ ਤੇ ਸੱਠ ਹਜ਼ਾਰ ਦਾ ਦੇ ਦਾਂਗੇ,
ਸੱਠ ਹਜ਼ਾਰ ਦਾ। ਪਚਵੰਜਾ ਦਾ ਬਣ ਜੂ?
ਪਚਵੰਜਾ ਦੇ ਦੇ।
ਚੱਕ ਮਿੱਤਰੋ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ, ਦੋ ਹਜ਼ਾਰ ਦਸ ਮਾਡਲ ਹਨਾ, ਨੰਬਰ ਪੰਜਾਬ।
ਹਾਂ, ਪੰਜਾਹ ਪੰਜਾਹ।
ਓਕੇ, ਤੇ ਜਿਹੜਾ ਆ ਖੜਾ ਵੀ ਸਟੈਂਡਰਡ ਦੋ ਹਜ਼ਾਰ ਬਾਰਾਂ ਦਾ ਹੈਗਾ ਮਾਡਲ ਹੈਗਾ, ਡੀ I ਚਾਰ ਸੌ ਸੱਠ ਹੈ ਨਾ।
ਇਹ ਬਾਰਾਂ ਮਾਡਲ ਹੈ, ਚਾਰ ਸੌ ਸੱਠ ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਸਾਰਾ ਰੇਨ ਨਾਲ ਟਰੈਕਟਰ।
ਓਕੇ, ਸਾਰਾ ਸੀਲਡ ਹੈ।
ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ ਐਮ ਆਰ ਐਫ ਦੇ, ਚੌਕੜੇ ਐਮ ਆਰ ਐਫ ਦਾ।
ਓਕੇ, ਚੱਲਿਆ ਕਿੰਨਾ ਕੁ ਇਹ?
ਚੱਲਿਆ ਤਾਂ ਨਹੀਂ ਇਹਦਾ, ਦੇਖਿਆ ਮੀਟਰ ਮੂਟਰ ਜਾਂ ਕਿੰਨਾ ਦਾ।
ਚੱਲਿਆ ਤਾਂ ਕੁਛ ਦਿਖਾਉਂਦਾ ਜਾਂ ਨਹੀਂ ਇਹ।
ਕਰੀ ਕਰਾ ਚੈੱਕ, ਫਿਰ ਆਪਾਂ ਇਹ ਵੀ ਦੇਖ ਹੀ ਲਈਏ ਹੁਣ।
ਦਿਖਾਉਂਦਾ ਬੱਤੀ ਕੁ ਸੌ ਹੈ।
ਉਨੱਤੀ ਸੌ ਘੰਟਾ।
ਹੂੰ।
ਓਕੇ, ਕਿੰਨੇ ਦਾ ਦੇਣਾ ਬਈ?
ਇਹਦੇ ਹੈਗਾ ਤਿੰਨ ਸੱਤਰ ਦਾ।
ਤਿੰਨ ਲੱਖ ਤੇ ਸੱਤਰ ਹਜ਼ਾਰ।
ਬਰਨਾਲਾ ਨੰਬਰ ਆ ਬੀਬੀ ਉੱਨੀ, ਬਰਨਾਲੇ ਦਾ ਨੰਬਰ, ਫਸਟ ਕੁਆਲਿਟੀ ਹੈ।
ਉਹ ਬਰਨਾਲੇ ਦਾ ਨੰਬਰ ਆ। ਕਿੰਨੇ ਦਾ ਦੇਂਗਾ ਮੌਕੇ ਤੇ? ਇਹ ਜਿਹਾ ਰੇਟ ਲਾ ਦੇ ਵੀ ਜਿਹੜਾ ਸੱਜਣ ਆਵੇ ਚਾਬੀ ਫੜ ਕੇ ਲੈ ਕੇ ਜਾਵੇ।
ਤਿੰਨ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ।
ਸਾਢੇ ਤਿੰਨ ਲੱਖ ਦਾ ਬਣ ਜੂ?
ਸਾਢੇ ਤਿੰਨ ਘੱਟ ਆ, ਪਚਵੰਜਾ ਦਾ ਦੇ ਦਾਂਗੇ।
ਚੱਕ, ਸਾਢੇ ਤਿੰਨ ਲੱਖ ਦੀ ਦਵਾਵਾਂਗੇ ਜਰਾ ਜੋ ਹਨਾ।
ਚੱਲ।
ਤੇ ਬਾਈ ਜਿਹੜਾ ਆ ਖੜਾ ਇਧਰਲੇ ਪਾਸੇ,
ਇਹ ਤੇਈ ਮਾਡਲ ਹੈ।
ਦੋ ਹਜ਼ਾਰ ਤੇਈ ਮਾਡਲ, ਲਾਈਟਾਂ ਵੱਡੀਆਂ ਲੱਗੀਆਂ ਹੋਈਆਂ ਨੇ, ਥ੍ਰੀ ਸਪੀਡ ਹੈ, ਟਾਇਰ ਨਾਲ ਦੇ ਹੋਣਗੇ ਬਈ ਹਨਾ ਇਹਦੇ।
ਥ੍ਰੀ ਸਪੀਡ ਹੈ, ਥ੍ਰੀ ਸਪੀਡ ਹੈ। ਹਾਂ, ਨਾਲ ਚੱਲੇ ਮਤਲਬ ਛੇ ਸੌ ਘੰਟਾ ਤਾਂ।
ਸਿਰਫ ਛੇ ਸੌ ਘੰਟਾ। ਧਰਮੇ ਰਿਮਾਂ ਦਾ ਚੈੱਕ ਕਰਵਾ ਦੇ, ਬਾਡੀ ਲਾਈਨ ਦਾ ਸਾਰੀ ਚੈੱਕ ਕਰਵਾ ਦੇ।
ਹਾਂ, ਤੇਈ ਦੇ ਵੀ ਸੱਤਵੇਂ ਮਹੀਨੇ ਦਾ ਇਹ।
ਓਕੇ, ਟਾਇਰ ਪੂਰ ਦਾ ਧਰਮੇ ਜਮੀ ਨਵਾਂ ਟਰੈਕਟਰ ਪਿਆ ਓਏ।
ਹੂੰ। ਜਮਾ ਨਵਾਂ ਟਰੈਕਟਰ ਆ।
ਆਹ ਨਿਪਲਾਂ ਨੁਪਲਾਂ ਦੇ ਘਰ ਚੈੱਕ ਹਨਾ,
ਪਿੱਛੋਂ ਪਿੱਛੋਂ ਦਿਖਾ, ਜਮੀ ਨਵਾਂ ਟਰੈਕਟਰ।
ਪੱਠੀ ਚੈੱਕ ਕਰਵਾ ਦੇ, ਜਮੀ ਕੋਕਾ ਪੀਸ ਟਰੈਕਟਰ ਹੈ ਯਾਰ ਇਹਦਾ।
ਹੂੰ।
ਸਰਕਾਰੀ ਪਲੇਟਾਂ ਵੀ ਲੱਗੀਆਂ ਪਈਆਂ ਨੇ। ਲੈ ਮੈਂ ਤਾਂ ਕਹਿਣਾ ਵੀ ਜੇ ਕੋਈ ਸੱਜਣ ਆਇਆ ਸੋਚਦਾ ਵੀ ਨਵਾਂ ਕਢਾ ਕੇ ਲਿਆਉਣਾ, ਆਹ ਲੈ ਕੇ ਜਾਵੇ ਯਾਰ।
ਫਸਟ ਕੁਆਲਿਟੀ ਦਾ। ਹੂੰ। ਨਵੀਂ ਇਹਨੂੰ ਹੋਇਆ ਵੀ ਕੀ ਹੈ, ਛੇ ਪੰਜ ਛੇ ਸੌ ਘੰਟੇ ਲੱਗੀ ਜਾਂਦਾ ਟਰੈਕਟਰ।
ਹਾਂ, ਛੇ ਸੌ ਘੰਟਾ ਚੱਲਿਆ ਹੋਇਆ ਤੇ ਫਾਇਦਾ ਅਗਲੇ ਦਾ ਬਾਹਲਾ ਹੋ ਜੂ, ਵੱਡਾ ਫਾਇਦਾ ਹੋ ਜੂ।
ਹਾਂ।
ਗੁਰਲਾਲ ਕੀ ਡਿਮਾਂਡ ਹੈ ਇਹਦੀ?
ਬਾਕੀ ਘੋੜਾ ਬੈਂਪਰ ਲੱਗਿਆ।
ਘੋੜਾ ਬੰਪਰ ਵੀ ਲੱਗਿਆ ਹੋਇਆ।
ਹੂੰ।
ਕੀ ਡਿਮਾਂਡ ਹੈ ਬਈ ਇਹਦੀ?
ਡਿਮਾਂਡ ਇਹਦੀ ਤਾਂ ਸੱਤ ਪੈਂਹਠ ਦਾ, ਸੱਤ ਪੈਂਹਠ ਦਾ ਜੀ।
ਹਾਂਜੀ, ਸੱਤ ਲੱਖ ਤੇ ਪੈਂਹਠ ਹਜ਼ਾਰ।
ਹੂੰ।
ਮਾਣ ਤਾਣ ਕਿੰਨਾ ਕੁ ਕਰ ਦੇਂਗਾ?
ਮਾਨ ਤਾਨ ਕਰ ਦਾਂਗੇ, ਸੱਠ ਹਜ਼ਾਰ ਦੇ ਦਾਂਗੇ।
ਕਿੰਨਾ ਕੁ ਕਰ ਦਈਏ? ਸੱਠ ਦਾ ਜ਼ਿਆਦਾ, ਥੋੜਾ ਜਿਹਾ ਹੋਰ ਰੇਟ ਆ ਜਾ। ਪੰਤਾਲੀ ਦਾ ਕਰਵਾ ਦਈਏ?
ਨਹੀਂ, ਪੰਤਾਲੀ ਦਾ ਕਰਦਾ, ਪਚਵੰਜਾ ਦਾ ਕਰਾ ਦੇ।
ਹੈਂ, ਚੱਕ ਸਾਢੇ ਸੱਤ ਲੱਖ ਦਾ ਬਣ ਜੂ ਯਾਰ, ਠੀਕ ਹੈ, ਸੱਤ ਲੱਖ ਤੇ ਪੰਜਾਹ ਹਜ਼ਾਰ ਚ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਫਾਰਮ ਸੱਠ, ਅਠਾਨਵੇਂ ਮਾਡਲ, ਡਬਲ ਕਲੱਚ ਹੈ।
ਇਹ ਅਠਾਨਵੇਂ ਮਾਡਲ ਹੈ, ਡਬਲ ਕਲੱਚ ਹੈ, ਟਰੈਕਟਰ ਰੀਜਨਲ ਆ ਸਾਰਾ।
ਓਕੇ, ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਆ ਬਾਈ।
ਹੂੰ। ਹਾਂ, ਰੀਜਨਲ ਰੀਜਨਲ ਸਾਰਾ ਹੈ ਤੇ ਭੂਰ ਜੀ ਮਰੀ ਵਿਆ ਦੋਨੇ ਪੱਲਿਆਂ ਦੇ।
ਓਰੀਜਨਲ ਹੀ ਇਹ ਸਾਰਾ? ਓਕੇ, ਅੱਛਾ,
ਆ ਮੱਥਾ ਮੁੱਥਾ ਰੀਜਨਲ ਹੈ, ਭਾਫ ਜੀ ਤੇ ਸਟਿੱਕਰਾਂ ਦੇ ਉੱਤੇ ਉੱਤੇ, ਥੱਲੇ ਸਟਿੱਕਰ ਰੀਜਨਲ ਥੱਲੇ ਆ ਉੱਤੇ ਉੱਤੇ ਜੇ ਮਾਰੇ ਵੇ ਉਹਦੇ ਬਾਹਰ ਜੀ।
ਓਕੇ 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 ਓਕੇ। ਉਹ ਤਾਂ ਜੱਜ ਨਹੀਂ ਹੁੰਦਾ ਘੁਲਿਆ ਹੋਇਆ ਇਹ ਹਨਾ।
ਹਾਂ, ਘੁਲਿਆ ਹੋਇਆ। ਬਾਡੀ ਲੈਣ ਰਿੰਬ ਰੁੰਬ ਸਾਰੇ ਚੰਗੇ ਆ ਟਰੈਕਟਰ ਪੂਰਾ।
ਹੂੰ, ਅੱਛਾ,
ਮਗਰਾੜ ਵੀ ਰੀਜਨਲ ਨੇ ਟਰੈਕਟਰ ਦੇ ਹਜੇ। ਆ ਪਿੱਛੇ ਇੰਨੇ ਗਲੇ ਮਸਾਲੇ ਹੀ ਭਰਾਇਆ ਵਾ, ਰੰਗ ਨਹੀਂ ਮਰਵਾਇਆ ਆਪਾਂ ਇਹਦੇ।
ਓਕੇ, ਜਿਹੜਾ ਆ ਹੋਇਆ ਹੋਇਆ ਠੀਕ ਆ।
ਆ ਮਸਾਲਾ ਭਰਤਾ ਜੀ। ਹਾਂ, ਇੰਨਾ ਕੁ ਮਸਾਲਾ ਭਰਾਤਾ ਜੀ।
ਵੀ ਬੜਾ ਪਤਾ ਵੀ ਚੰਗਾ ਟਰੈਕਟਰ ਹਨਾ।
ਹਾਂ ਹਾਂ, ਆਹ ਸਟਿੱਕਰ ਜਿਹਾ ਵੀ ਨਾਲ ਦਾ ਪਿਆ ਇਹ।
ਸਹੀ ਗੱਲ ਆ, ਉਹਦੇ ਉਹ ਜੱਕਾ ਤੇ ਉਵੇਂ ਖੜਿਆ।
ਹਾਂ ਹਾਂ।
ਇਹ ਮਾਡਲ ਦੱਸਿਆ ਸੀ ਵੀਰੇ ਅਠਾਨਵੇਂ, ਨੰਬਰ ਇਹਦਾ ਵੀ ਪੰਜਾਬ ਆ।
ਅਠਾਨਵੇਂ ਜੀ। ਹੂੰ। ਪੰਜਾਬ।
ਇਹਦੀ ਕੀ ਡਿਮਾਂਡ ਹੈ?
ਇਹਦਾ ਦੋ ਲੱਖ ਨੱਬੇ ਦਾ ਦੇ ਦਾਂਗੇ।
ਕਿੰਨੇ ਦਾ?
ਨੱਬੇ ਦਾ, ਇੱਕ ਨੱਬੇ ਦਾ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ।
ਹੂੰ।
ਦੋ ਲੱਖ ਮੰਗਦਾ ਸੀ, ਹੋਰ ਕਿੰਨੇ ਕੁ ਤੇ ਘੱਟ ਹੋ ਜਾਏਗਾ?
ਦੋ ਲੱਖ ਆ ਮਾਨਦਾ ਨਹੀਂ ਅਜੇ ਪੱਟੀ ਚ ਬਾਹਲਾ ਨਹੀਂ ਬਸ।
ਇੱਕ ਲੱਖ ਅੱਸੀ ਹਜ਼ਾਰ ਦਾ ਕਰਵਾ ਦਈਏ?
ਪਚਾਸੀ ਦਾ ਕਰਾ ਦੇ ਯਾਰ ਇਹਨੂੰ, ਚੱਲ ਚੱਲ ਅੱਸੀ ਦਾ ਦੇ।
ਅੱਸੀ ਦਾ ਹੀ ਹੋਊਗਾ। ਠੀਕ ਆ। ਹਾਂ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ। ਇੱਕ ਸਵਰਾਜ ਹੋਰ ਰਹਿੰਦਾ, ਉਹ ਵੀ ਬਹੁਤ ਘੈਂਟ ਕੰਡੀਸ਼ਨ ਦਾ, ਉਹ ਤਾਂ ਥੋੜਾ ਜਿਹਾ ਸਸਪੈਂਸ ਦੇ ਵਿੱਚ ਰੱਖਿਆ ਸੀ ਸੀਗਾ ਵੀ ਬਾਅਦ ਦੇ ਵਿੱਚ ਦਿਖਾਵਾਂਗੇ ਹਨਾ, ਕਿਉਂਕਿ ਸੱਜਣ ਹਰੇਕ ਹੀ ਚਾਹੁੰਦਾ ਬਈ ਅੱਠ ਸੌ ਪਚਵੰਜਾ ਸਾਡੇ ਘਰੇ ਆਵੇ, ਸਾਡੇ ਘਰੇ ਆਵੇ। ਆਹ ਖੜਾ ਮਿੱਤਰੋ, ਆਹ ਵੀ ਭਾਗਾਂ ਵਾਲੇ ਲੈ ਕੇ ਜਾਣਗੇ। ਧਰਮੇ ਟਰੈਕਟਰ ਦਾ ਖੜਾਵਾ ਚੈੱਕ ਕਰਵਾ ਪਹਿਲਾਂ।
ਟਾਇਰ ਵੀ ਮੂਹਰਲੇ ਦੂਜੇ ਪਏ ਨੇ, ਰਿੰਬ ਵੀ ਦੂਜੇ ਪਏ ਨੇ।
ਹਾਂ ਦੇਖ, ਰਿਮ ਵੀ ਦੂਜੇ ਪਾਏ ਹੋਏ ਨੇ, ਘੈਂਟ ਜਹਾਜੀ ਟਾਇਰ ਪਾਏ ਹੋਏ ਨੇ।
ਤੇਰਾਂ ਮਾਡਲ ਹੈ। ਹੂੰ।
ਤੇਰਾਂ ਮਾਡਲ ਆ, ਡਬਲ ਪੰਪ ਹੈ।
ਡਬਲ ਪੰਪ ਆ, ਪਾਵਰ ਸਟੀਅਰਿੰਗ, ਦੋ ਹਜ਼ਾਰ ਤੇਰਾਂ ਮਾਡਲ ਆ, ਵੇਟ ਬੂਟੇ ਤੇ ਲੱਗੇ ਹੋਏ ਨੇ।
ਹਾਂ, ਤੇਰਾਂ ਮਾਡਲ ਆ, ਦੂਜੇ ਲੱਗੇ ਤਾਂ ਫਾਈਬਰ ਜੀ ਦੀ ਨੇ।
ਹਾਂ, ਤੇ ਚੱਲ ਲੱਗਦੇ ਤਾਂ ਸੋਹਣੇ ਆ ਨਾ।
ਹਾਂ,
ਤੇ ਆਹ ਦੇਖੋ, ਮਗਰਾਡਾਂ ਦੇ ਉੱਪਰ ਹੱਥ ਪਾਉਣ ਵਾਲੇ ਹੈਂਡਓਵਰ ਕਿੰਨੇ ਸੋਹਣੇ ਲੱਗੇ ਹੋਏ ਆ।
ਵਧੀਆ ਜਚਾਇਆ ਵਾ।
ਕਨੋਪੀ ਵੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ, ਸੀਸੇ ਲੱਗੇ ਹੋਏ ਨੇ, ਸਾਈਡ ਕ੍ਰਾਸ ਘੈਂਟ।
ਮਾੜੀ ਮੋਟੀ ਤਿਆਰੀ ਹੋਈ ਵੀ ਰੈਡ ਦੀ, ਥੱਲੇ ਅਗਲਾ ਫਿਰ ਆ ਕੇ ਉਹ ਕਰੇਗਾ।
ਅੱਛਾ, ਥੋੜਾ ਮੋਟਾ ਤਿਆਰ ਹੋਇਆ ਹੋਇਆ ਬਈ।
ਹਾਂ, ਹੋਇਆ ਪਿਆ।
ਕਿੱਥੋਂ ਕਿੱਥੋਂ ਹੋਇਆ ਹੋਇਆ?
ਮਨ ਭੂਰ ਜੀ ਦੇ ਸਾਰੇ ਵਾਂਗੂ ਵੱਜੀ ਵੀ ਹੈ ਥੱਲੇ ਥੱਲੇ।
ਅੱਛਾ, ਪੂਰ ਚੂਰ ਜੀ ਵੱਜੀ ਹੋਈ ਹੈ ਇਹਦੀ।
ਹਾਂ, ਸੌ ਮਗਰ ਬਾਕੀ ਰਹੇ ਅੱਠ ਸੌ ਸੂ ਦਾ ਬਾਡੀ ਲਾਈਨ ਤੇ ਹੋਈ ਵੀ ਇਹਦੇ।
ਸ਼ੋਅ ਦਾ ਓਰੀਜਨਲ ਹੈ। ਓਕੇ ਓਕੇ, ਇਹ ਵੀ ਕਿਸੇ ਦਾ ਸ਼ੌਂਕ ਜੀ ਨੂੰ ਕਰਵਾਇਆ ਹੋਇਆ ਹਨਾ।
ਹੂੰ ਹਾਂ, ਚਲਾਈ ਚਲਾਵੇ ਦਾ ਵਧੀਆ। ਨੰਬਰ ਹਰਿਆਣਾ ਦਾ।
ਓਕੇ, ਅੱਛਾ, ਐਚ ਆਰ ਨੰਬਰ ਹੈ ਇਹ, ਮਾਡਲ ਤੇਰਾਂ।
ਹਾਂ, ਐਚ ਨੰਬਰ। ਹਾਂ, ਤੇਰਾਂ। ਰੇਟ ਵੀ ਸਿੰਪਲ ਵਾਲੀ ਇਹਦਾ।
ਕਿੰਨੇ ਦਾ ਦੇ ਦਈਏ ਫਿਰ ਆਪਾਂ?
ਰੇਟ ਦੇ ਦਾਂਗੇ ਪੂਰੇ ਚਾਰ ਲੱਖ ਦਾ।
ਤੇਰਾਂ ਮਾਡਲ ਪੂਰੇ ਚਾਰ ਲੱਖ ਦਾ।
ਹਾਂ, ਡਿਸਕਾਊਂਟ ਕਰਦੇ ਦਸ ਹਜ਼ਾਰ, ਨੱਬੇ ਦਾ ਦੇ ਦਾਂਗੇ।
ਡਿਸਕਾਊਂਟ ਕਰ ਫਿਰ ਇਹਦੇ ਵਿੱਚੋਂ। ਦਸ ਹਜ਼ਾਰ ਨਾਲ ਗੱਲ ਨਹੀਂ ਬਣਨੀ, ਵੱਧ ਕਰ।
ਹਾਂ, ਬਾਕੀ ਤੂੰ ਕਰੇਗਾ ਕੁਛ, ਮੈਂ ਮੇਰੇ ਕਹੇ ਤੇ ਖੜੇਗਾ ਹਜੇ।
ਹੈਂ,
ਬਾਕੀ ਤੈਂ ਕਰਨਾ ਹਜੇ ਤਾਂ।
ਪੌਣੇ ਦਾ ਕਰਵਾ ਦਈਏ?
ਪੌਣੇ ਦਾ ਘੱਟ ਆ ਯਾਰ।
ਹੈਂ, ਘੱਟ ਨਹੀਂ ਹੈਗਾ, ਮਾਰਕੀਟ ਦੇ ਹਿਸਾਬ ਨਾਲ ਸਹੀ ਆ।
ਹਾਂ, ਚਲੋ ਅੱਸੀ ਹਜ਼ਾਰ ਦਾ ਦੇ ਦੇ ਯਾਰ ਪੂਰੇ।
ਪਝੱਤਰ ਦਾ ਹੀ ਬਣੂਗਾ।
ਚਾਰ ਪਝੱਤਰ ਦਾ ਦੇ ਦੇ।
ਚੱਕ ਲਓ ਮਿੱਤਰੋ, ਤੇਰਾਂ ਮਾਡਲ ਹੈ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਦੁਬਾਰੇ ਫੇਰ ਦੱਸ ਦਿੰਦਾ, ਪਿੰਡ ਫਰਵਾਹੀ ਆ ਜਿਓ, ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਧਰਮੇ ਹੋਕਾ ਆਕਾ ਹੈਵੀ ਲੱਗੀ ਹੋਈ ਆ ਪੂਰੀ।
ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਚੈੱਕ ਕਰਵਾ ਦੇ।
ਹਾਂ,
ਐਂਡ ਗੱਲਬਾਤ ਆ, ਟਰੈਕਟਰ ਤੇ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਬਾਈ।
ਸਿੰਪਲ ਵੀ ਨਹੀਂ ਦਿੰਦਾ ਤੇਰਾ ਮਾਡਲ ਇੰਨੇ ਦਾ ਕੋਈ। ਪਾਵਰ ਸਟੀਅਰਿੰਗ, ਡਬਲ ਪੰਪ ਆ ਗਿਆ।
ਹਾਂ, ਸਿੰਪਲ ਵੀ ਨਹੀਂ ਤੇਰਾ ਮਾਡਲ ਕੋਈ ਇੰਨੇ ਚ ਦਿੰਦਾ।
ਹੂੰ
ਤੇ ਆਪਾਂ ਤੁਹਾਨੂੰ ਦਵਾਤਾ ਪਾਵਰ। ਤੇ ਗੁਰਲਾਲ, ਆਪਣਾ ਮੋਬਾਈਲ ਨੰਬਰ ਬੋਲੀ ਬਾਈ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਹੂੰ ਲੈ ਮਿੱਤਰੋ, ਨੜਿੰਨਵੇਂ ਇੱਕ ਸੌ ਬਵੰਜਾ ਪਝੱਤਰ ਤਿੰਨ ਸੌ ਇਕੱਤੀ, ਨਾਮ ਬਾਈ ਦਾ ਗੁਰਲਾਲ ਆ, ਮੋਬਾਈਲ ਨੰਬਰ ਸਕਰੀਨ ਤੇ ਹੈ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਕਰੋ ਨੰਬਰ ਡਾਇਲ।